ਇਹ ਵੱਖਰੀ ਗੱਲ ਆ। ਮੈਂ ਜ਼ਿਕਰ ਇਸ ਕਰਕੇ ਕੀਤਾ ਵੀ ਸੁਣਾਇਆ ਜਾਂਦਾ ਵੀ 40 ਸਿੰਘਾਂ ਨੇ ਬੇਦਾਵਾ ਲਿਖਿਆ। ਗੁਰੂ ਨੂੰ ਬੇਦਾਵਾ ਸਿੰਘ ਨਹੀਂ ਲਿਖਦੇ ਹੁੰਦੇ। ਉਹ ਉੱਥੇ ਕਈ ਸੌ ਸੈਂਕੜੇ ਸਿੰਘ ਸੀ ਜਿਹੜੇ ਅਨੰਦਪੁਰ ਸਾਹਿਬ ਦੇ ਘੇਰੇ ਵਿੱਚ ਸੀ। ਇਤਿਹਾਸਕਾਰ ਲਿਖਦੇ 500 ਜਿਹੜਾ ਸਿੰਘ ਸੀ ਉਹ ਉਸ ਘੇਰੇ ਦੇ ਵਿੱਚ ਆ। ਉਹਨਾਂ ਦੇ ਹੱਡ ਗਲ ਗਏ ਸੀ ਕਈਆਂ ਦੇ, ਕਿਉਂਕਿ ਕਈ ਮਹੀਨੇ ਉਹ ਕਿਲ੍ਹੇ ਵਿੱਚ ਰਹੇ। ਬਰਸਾਤ ਦਾ ਮੌਸਮ ਵੀ ਉਹਨਾਂ ਨੇ, ਗਰਮੀ ਦਾ ਮੌਸਮ ਵੀ ਉਹਨਾਂ ਨੇ ਤੇ ਠੰਡ ਦਾ ਮੌਸਮ ਵੀ ਉਹਨਾਂ ਨੇ ਉੱਥੇ ਕਿਲ੍ਹੇ ਦੇ ਵਿੱਚ ਝੱਲਿਆ ਸੀ। 7 ਮਹੀਨੇ ਦਾ ਘੇਰਾ ਥੋੜ੍ਹਾ ਨਹੀਂ ਹੁੰਦਾ। ਜੰਗ ਤਾਂ ਜਿਹੜੀ ਆ ਪੋਹ ਦੇ ਵਿੱਚ ਸ਼ੁਰੂ ਹੋਈ ਨਾ, ਅਨੰਦਪੁਰ ਸਾਹਿਬ ਦਾ ਕਿਲ੍ਹਾ ਤਾਂ ਪੋਹ, ਤੁਸੀਂ ਸੋਚ ਕੇ ਵੇਖੋ, ਆਹ ਜੁਲਾਈ ਅਗਸਤ ਦਾ ਮਹੀਨਾ ਵੀ ਤੇ ਉੱਥੇ ਲੰਘਿਆ ਸੀ ਨਾ ਬਰਸਾਤਾਂ ਦਾ। ਤੇ ਜ਼ਿਕਰ ਕਰਦੇ ਇਤਿਹਾਸਕਾਰ, ਉਹ ਸਿੱਖ ਦੱਸਦੇ ਨੇ, ਸਤਿਗੁਰ ਨੂੰ ਆਪਣਾ ਹਾਲ ਸੁਣਾਉਂਦੇ ਨੇ। ਉਹ ਕਹਿੰਦੇ, "ਪਾਤਸ਼ਾਹ, ਹਾਡ ਚਾਮ ਹਮਾਰੋ ਗਲ ਗਇਓ", ਸਾਡਾ ਤੇ ਹੱਡ ਚੰਮ ਗਲ ਗਿਆ ਇਸ ਕਿਲ੍ਹੇ ਵਿੱਚ ਰਹਿੰਦਿਆਂ ਰਹਿੰਦਿਆਂ। ਉਹ ਆਪਣਾ ਹਾਲ ਸੁਣਾਉਂਦੇ ਪਾਤਸ਼ਾਹ ਨੂੰ, ਸਾਂਝੀਆਂ ਕਰਦੇ ਗੱਲਾਂ, ਪਰ ਐਸਾ ਨਹੀਂ ਕਿ ਉਹ ਬੇਦਾਵਾ ਲਿਖ ਕੇ ਚਲੇ ਜਾਣ। ਗੁਰੂ ਸਾਹਿਬ, ਮੈਂ ਕਈ ਵਾਰ ਬੇਨਤੀ ਕਰਦਾ ਵੀ ਗੁਰੂ ਸਾਹਿਬ ਦੇ ਵਿੱਚੋਂ ਤੁਸੀਂ ਕਿਹੜੀ ਸ਼ਖਸੀਅਤ ਨੂੰ ਵੇਖਣਾ ਚਾਹੁੰਦੇ ਹੋ, ਤੁਹਾਨੂੰ ਉਹ ਹੀ ਨਜ਼ਰ ਆ ਜਾਏਗੀ। ਲੀਡਰਸ਼ਿਪ ਵੇਖਣੀ ਆ, ਸਾਨੂੰ ਗੁਰੂ ਗੋਬਿੰਦ ਸਿੰਘ ਵਰਗੀ ਲੀਡਰਸ਼ਿਪ ਨਹੀਂ ਕਿਤੇ ਵੀ ਮਿਲਦੀ। ਇੱਕ ਚੀਜ਼ ਹੋਰ ਚੇਤੇ ਰੱਖਣਾ, ਕਈ ਵਾਰ ਸੁਭਾਇਕੀ ਸਾਡੇ ਮੂੰਹ ਦੇ ਵਿੱਚੋਂ ਇਹ ਨਿਕਲ ਜਾਂਦਾ ਕਿ ਗੁਰੂ ਪਾਤਸ਼ਾਹ ਨੂੰ ਮੁਗਲਾਂ ਨੇ ਤੇ ਹਿੰਦੂ ਪਹਾੜੀ ਰਾਜਿਆਂ ਨੇ ਧੋਖਾ ਦਿੱਤਾ। ਕੀ ਕਦੇ ਗੁਰੂ ਨੂੰ ਕੋਈ ਧੋਖਾ ਦੇ ਸਕਦਾ? ਗੁਰੂ ਤਾਂ ਸਮਰੱਥ ਆ। ਅਸੀਂ ਬਾਣੀ ਵਿੱਚ ਪੜ੍ਹਦੇ ਹਾਂ, ਸਮਰੱਥ ਗੁਰੂ ਸਿਰ ਹੱਥ ਧਰਿਓ। ਗੁਰੂ ਸਾਡੇ ਸਿਰ ਤੇ ਹੱਥ ਰੱਖਣਾ, ਉਹ ਦੂਰ ਅੰਦੇਸ਼ ਗੁਰੂ, ਗੁਰੂ ਨੂੰ ਕੋਈ ਧੋਖਾ ਕਿੱਦਾਂ ਦੇ ਸਕਦਾ? ਗੁਰੂ ਨੂੰ ਪਤਾ ਸੀ ਕਿ ਮੇਰੇ ਪੁੱਤਰ ਵੀ ਸ਼ਹੀਦ ਹੋਣਗੇ, ਮੇਰੇ ਪਰਿਵਾਰ ਨੂੰ ਵੀ ਕੁਰਬਾਨੀ ਦੇਣੀ ਪੈਣੀ ਆ, ਮੇਰੇ ਸਿੰਘਾਂ ਨੂੰ ਵੀ ਆਪਣੀ ਆਹੂਤੀ ਦੇਣੀ ਪੈਣੀ ਆ, ਕਿਉਂਕਿ ਮੈਂ ਜਿਸ ਰਸਤੇ ਤੇ ਚੱਲ ਰਿਹਾ, ਜੇ ਦੁਨੀਆ 'ਚੋਂ ਜ਼ੁਲਮ ਨੂੰ ਖਤਮ ਕਰਨਾ, ਹੱਕ ਸੱਚ ਦਾ ਝੰਡਾ ਬੁਲੰਦ ਕਰਨਾ, ਜੇ ਮੌਕੇ ਦੀ ਮੁਗਲ ਸਰਕਾਰ ਤੇ ਪਹਾੜੀ ਹਿੰਦੂ ਰਾਜਿਆਂ ਦੇ ਨਾਲ ਮੱਥਾ ਲਾਉਣਾ, ਤੇ ਇਹਦੇ ਵਾਸਤੇ ਸਾਰਾ ਕੁਝ ਵਾਪਰੇਗਾ। ਪਰ ਪਾਤਸ਼ਾਹ ਨੂੰ ਪਤਾ ਸੀ ਕਿ ਜਿਹੜੀਆਂ ਕੁਰਾਨ ਦੀਆਂ ਸਹੁੰਆਂ ਖਾਧੀਆਂ ਜਾ ਰਹੀਆਂ, ਇਹ ਝੂਠੀਆਂ ਖਾਧੀਆਂ ਜਾ ਰਹੀਆਂ। ਜਿਹੜੀਆਂ ਗਊ ਦੀਆਂ ਸਹੁੰਆਂ ਖਾਧੀਆਂ ਜਾ ਰਹੀਆਂ, ਇਹ ਝੂਠੀਆਂ ਖਾਧੀਆਂ ਜਾ ਰਹੀਆਂ। ਪੁਰੋਹਿਤ ਪਰਮਾਨੰਦ, ਇਹ ਪਹਾੜੀ ਰਾਜਿਆਂ ਦਾ ਪੰਡਤ ਸੀ। ਦੂਜੀ ਵਾਰ ਗੁਰੂ ਪਾਤਸ਼ਾਹ ਕੋਲ ਅਨੰਦਪੁਰ ਸਾਹਿਬ ਵਿੱਚ ਆਉਂਦਾ ਤੇ ਉੱਥੇ ਆ ਕੇ ਕਹਿੰਦਾ, ਪਾਤਸ਼ਾਹ, ਅਸੀਂ ਆਟੇ ਦੀ ਗਊ ਬਣਾ ਕੇ ਲਿਆਉਂਦਾ। ਕਹਿੰਦਾ, ਪਾਤਸ਼ਾਹ, ਅਸੀਂ ਇਸ ਗਊ ਦੀ ਕਸਮ ਖਾਂਦੇ ਹਾਂ, ਤੁਸੀਂ ਕਿਲ੍ਹਾ ਛੱਡ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ, ਤੁਹਾਡੇ ਸਿੰਘਾਂ ਨੂੰ ਕੁਝ ਨਹੀਂ ਕਵਾਂਗੇ, ਤੁਹਾਡੇ ਪਰਿਵਾਰ ਨੂੰ ਕੁਝ ਨਹੀਂ ਕਵਾਂਗੇ, ਬਸ ਸਾਡੀ ਇੱਕੋ ਇੱਕ ਬੇਨਤੀ ਆ ਕਿ ਤੁਸੀਂ ਕਿਲ੍ਹਾ ਛੱਡ ਦਿਓ। ਤੇ ਪਾਤਸ਼ਾਹ ਨੇ ਬੜਾ ਸੁੰਦਰ ਜਵਾਬ ਦਿੱਤਾ, ਕਹਿਣ ਲੱਗੇ, "ਇਹ ਤੇ ਪਸ਼ੂ ਹੈ, ਇਸਕਾ ਕਿਆ ਵਿਸਾਹ?" ਕਹਿੰਦੇ, ਗਾਂ ਤੇ ਪਸ਼ੂ ਆ, ਤੁਸੀਂ ਪਸ਼ੂਆਂ ਦੀਆਂ ਸਹੁੰਆਂ ਖਾਂਦੇ ਹੋ, ਇਹਦਾ ਕਾਹਦਾ ਵਿਸਾਹ? ਪਾਤਸ਼ਾਹ ਨੂੰ ਪਤਾ ਸੀ ਕਿ ਇਹਦਾ ਕੋਈ ਵਿਸਾਹ ਨਹੀਂ, ਇਹ ਕਸਮਾਂ ਤੋੜ ਦੇਣਗੇ। ਦੂਜੀ ਗੱਲ ਗੁਰੂ ਪਿਆਰਿਓ, ਔਰੰਗਜ਼ੇਬ ਦਾ ਇੱਕ ਨੁਮਾਇੰਦਾ ਕਾਜ਼ੀ ਵਲੀ ਹਸਨ ਕੁਰਾਨ ਦੇ ਸੱਜੇ ਪਾਸੇ ਸਹੁੰ ਲਿਖ ਕੇ ਲੈ ਕੇ ਆਉਂਦਾ, ਕਸਮ ਲਿਖ ਕੇ ਲੈ ਕੇ ਆਉਂਦਾ ਤੇ ਗੁਰੂ ਪਾਤਸ਼ਾਹ ਨੂੰ ਫੜਾਉਂਦਾ, ਆਖਦਾ, ਕੁਰਾਨ ਦੇ ਉੱਤੇ ਲਿਖ ਕੇ ਅਸੀਂ ਸਹੁੰ ਖਾਂਦੇ ਹਾਂ ਕਿ ਤੁਸੀਂ ਕਿਲ੍ਹਾ ਛੱਡ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਪਾਤਸ਼ਾਹ ਮੁਸਕਰਾਏ ਤੇ ਕਹਿਣ ਲੱਗੇ, ਵਲੀ ਹਸਨ, ਆਹ ਕੁਰਾਨ ਜਦੋਂ ਮਰਜ਼ੀ ਆ ਕੇ ਵੇਖ ਲਿਓ, ਮੈਂ ਆਪਣੇ ਕਮਰਬੰਦ ਵਿੱਚ ਬੰਨ੍ਹ ਕੇ ਰੱਖਾਂਗਾ। ਤੁਸੀਂ ਮੁੱਕਰੋਗੇ, ਸਹੁੰਆਂ ਖਾ ਕੇ ਮੁੱਕਰੋਗੇ। ਔਰ ਇਤਿਹਾਸਕਾਰ ਲਿਖਦੇ, ਜ਼ਫਰਨਾਮੇ ਦੇ ਵਿੱਚ ਗੁਰੂ ਸਾਹਿਬ ਨੇ ਇਸ ਗੱਲ ਦਾ ਜ਼ਿਕਰ ਕੀਤਾ। ਔਰੰਗਜ਼ੇਬ ਨੂੰ ਆਖਿਆ, ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ, ਝੂਠ ਦੀ ਹੈ ਰੂਹ ਤੇਰੀ, ਝੂਠ ਦਾ ਹੀ ਜਿਸਮ ਹੈ। ਆ ਵਿਖਾਵਾਂ ਕਿਸ ਤਰ੍ਹਾਂ ਲੜਦੇ ਨੇ ਜੰਗਾਂ ਜੰਗਜੂ, ਆ ਵਿਖਾਵਾਂ ਕਿਸ ਤਰ੍ਹਾਂ ਕਰਦੇ ਨੇ ਯੋਧੇ ਗੁਫ਼ਤਗੂ। ਔਰੰਗਜ਼ੇਬ, ਪਤਾ ਨਹੀਂ ਕਿੰਨੇ ਤਰ੍ਹਾਂ ਦੀਆਂ ਕਸਮਾਂ ਤੂੰ ਖਾ ਸਕਦਾ, ਮੈਨੂੰ ਪਤਾ ਤੂੰ ਝੂਠੀਆਂ ਕਸਮਾਂ ਖਾਨਾ। ਗੁਰੂ ਪਿਆਰਿਓ, ਮੈਂ ਇਸ ਕਰਕੇ ਜ਼ਿਕਰ ਕੀਤਾ ਵੀ ਅਕਸਰ ਸਾਡੇ ਮੂੰਹ ਤੋਂ ਨਿਕਲ ਜਾਂਦਾ ਵੀ ਗੁਰੂ ਪਾਤਸ਼ਾਹ ਨਾਲ ਧੋਖਾ ਕੀਤਾ ਗਿਆ। ਗੁਰੂ ਪਾਤਸ਼ਾਹ ਨਾਲ ਧੋਖਾ ਨਹੀਂ ਕੀਤਾ ਜਾ ਸਕਦਾ। ਗੁਰੂ ਪਾਤਸ਼ਾਹ ਜੀ ਦਾ ਤੇ ਖੂਫੀਆ ਵਿਭਾਗ ਐਡਾ ਵੱਡਾ ਵੀ ਪਹਿਲਾਂ ਹੀ ਪਤਾ ਲੱਗ ਜਾਂਦਾ ਸੀ ਵੀ ਅੱਗੇ ਵਾਪਰਨ ਵਾਲਾ ਕੀ ਆ। ਰਾਜੇ ਕੇਸਰੀ ਚੰਦ ਨੇ ਇੱਕ ਸ਼ਰਾਬੀ ਹਾਥੀ ਹਥਿਆਰਾਂ ਨਾਲ ਲੈਸ ਕਰਕੇ ਕਿਲੇ ਦਾ ਦਰਵਾਜ਼ਾ ਤੋੜਨ ਵਾਸਤੇ ਭੇਜਿਆ ਸੀ। ਤੇ 3 ਦਿਨ ਪਹਿਲਾਂ ਸਰਦਾਰ ਚਤੁਰ ਸਿੰਘ ਬਰਾੜ, ਜਿਹੜਾ ਗੁਰੂ ਸਾਹਿਬ ਦੇ ਖੂਫੀਆ ਵਿਭਾਗ ਦਾ ਮੁਖੀ ਸੀ, ਅੱਜ ਦੇ ਸਮੇਂ ਅੰਦਰ ਆਪਾਂ ਉਹਨੂੰ ਇੰਟੈਲੀਜੈਂਸ ਕਹਿੰਦੇ ਆ, ਚਤੁਰ ਸਿੰਘ ਬਰਾੜ ਨੇ 3 ਦਿਨ ਪਹਿਲਾਂ ਦੱਸਤਾ ਸੀ ਕਿ ਗੁਰੂ ਪਾਤਸ਼ਾਹ ਸ਼ਰਾਬੀ ਹਾਥੀ ਆ ਰਿਹਾ, ਉਹ ਕਿਲੇ ਦਾ ਦਰਵਾਜ਼ਾ ਤੋੜੇਗਾ। ਗੁਰੂ ਪਾਤਸ਼ਾਹ ਨੇ ਦੁਨੀ ਚੰਦ ਨੂੰ ਆਖਿਆ, ਕਹਿਣ ਲੱਗੇ, ਕੋਈ ਨਹੀਂ, ਸਾਡੇ ਕੋਲ ਵੀ ਹਾਥੀ ਹੈਗਾ। ਪਰ ਦੁਨੀ ਚੰਦ ਡਰ ਗਿਆ ਸੀ। ਤੇ ਗੁਰੂ ਪਿਆਰਿਓ, ਡਰਦਾ ਮਾਰਾ ਕਿਲੇ ਦੀ ਕੰਧ ਟੱਪ ਕੇ ਭੱਜਿਆ। ਇਤਿਹਾਸਕਾਰ ਕਹਿੰਦੇ ਵੀ ਬਾਅਦ ਵਿੱਚ ਉਹ ਸੱਪ ਲੜ ਕੇ ਮਰ ਗਿਆ, ਇਹ ਵੱਖਰੀ ਗੱਲ ਆ, ਉਹ ਗਦਾਰ ਨਿਕਲਿਆ। ਪਰ ਉਹਦਾ ਧੋਣਾ ਉਹਦੇ ਪੋਤਿਆਂ ਨੇ ਆ ਕੇ ਧੋਤਾ ਸੀ ਤੇ ਉਹ ਜੰਗ ਵਿੱਚ ਆ ਕੇ ਦੁਬਾਰਾ ਸ਼ਾਮਲ ਹੋਏ ਸੀ। ਖੈਰ, ਮੈਂ ਇਸ ਪਾਸੇ ਨਾ ਜਾਵਾਂ। ਗੁਰੂ ਪਿਆਰਿਓ, ਚਤੁਰ ਸਿੰਘ ਬਰਾੜ 3 ਦਿਨ ਪਹਿਲਾਂ ਜੇ ਇਹ ਗੱਲ ਦੱਸ ਸਕਦਾ ਵੀ ਕਿਲੇ ਦਾ ਦਰਵਾਜ਼ਾ ਇੱਕ ਸ਼ਰਾਬੀ ਹਾਥੀ ਤੋੜਨ ਆ ਰਿਹਾ, ਤੇ ਗੁਰੂ ਪਾਤਸ਼ਾਹ ਨੂੰ ਕੀ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਵੀ ਜਦੋਂ ਅਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਜਾਵਾਂਗੇ ਤੇ ਸਾਡੇ ਨਾਲ ਇਹ ਕੀ ਕੁਝ ਨਹੀਂ ਕਰਨਗੇ? ਤੇ ਜਿਸ ਵੇਲੇ ਗੁਰੂ ਸਾਹਿਬ ਨੇ 6 ਪੋਹ ਦੀ ਰਾਤ ਕਿਲ੍ਹਾ ਛੱਡਣਾ ਸੀ ਨਾ, ਉਸ ਵੇਲੇ ਵਿਉਂਤਬੰਦੀ ਕੀਤੀ ਗਈ, ਜਥੇ ਬਣਾਏ ਗਏ ਸਿੰਘਾਂ ਦੇ। 50 ਸਿੰਘਾਂ ਦਾ ਜਥਾ ਭਾਈ ਉਦੇ ਸਿੰਘ ਨੂੰ ਦਿੱਤਾ ਵੀ ਤੁਸੀਂ ਸ਼ਾਹੀ ਟਿੱਬੀ ਤੇ ਜਾ ਕੇ ਤੁਸੀਂ ਧਿਆਨ ਰੱਖਣਾ। ਤੇ ਇਹ 50 ਸਿੰਘਾਂ ਦਾ ਜਥਾ ਸ਼ਾਹੀ ਟਿੱਬੀ ਤੇ ਜਾ ਕੇ ਜੰਗ ਲੜਦਾ ਹੋਇਆ ਸ਼ਹੀਦ ਹੋਇਆ, ਜਿਹੜਾ ਭਾਈ ਉਦੇ ਸਿੰਘ ਦੀ ਅਗਵਾਈ ਵਿੱਚ ਸੀ। ਇੱਕ ਜਥਾ ਭਾਈ ਬਚਿੱਤਰ ਸਿੰਘ ਦੀ ਅਗਵਾਈ ਵਿੱਚ ਚੱਲਦਾ, ਜਿਹੜਾ ਬਾਅਦ ਵਿੱਚ ਸਰਸਾ ਦੇ ਕੰਢੇ ਰੋਪੜ ਵਾਲੇ ਪਾਸਿਓਂ ਆ ਕੇ ਤੇ ਸਿਪਾਹੀਆਂ ਦੇ ਨਾਲ ਮੱਥਾ ਲਾਉਂਦਾ। 100 ਸਿੰਘਾਂ ਦਾ ਜਥਾ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਭਾਈ ਬੁੱਢਾ ਸਿੰਘ ਦੀ ਅਗਵਾਈ ਦੇ ਵਿੱਚ ਜਥੇ ਦੇ ਪਿੱਛੇ ਚੱਲਦਾ ਗੁਰੂ ਸਾਹਿਬ ਨੇ ਡਿਊਟੀ ਲਾਈ ਕਿ ਤੁਸੀਂ ਪਿੱਛੇ ਪਿੱਛੇ ਆਉਣਾ ਜਿੱਥੇ ਜਥਾ ਚੱਲੇਗਾ, ਕਿਉਂਕਿ ਗੁਰੂ ਸਾਹਿਬ ਨੂੰ ਪਤਾ ਸੀ ਚਾਰੇ ਪਾਸਿਆਂ ਤੋਂ ਹਮਲੇ ਹੋਣਗੇ, ਕਿਉਂਕਿ ਇੰਨਾ ਜ਼ਿਆਦਾ ਵੱਡਾ ਫੌਜ ਦਾ ਹਜੂਮ ਜਿਹੜਾ ਸੀ, ਜਿਹੜਾ 7 ਮਹੀਨਿਆਂ ਤੋਂ ਹਲਕਿਆਂ ਵਾਂਗੂ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਘੇਰਾ ਪਾਈ ਬੈਠਾ ਸੀ, ਉਹਨਾਂ ਨੇ ਘੱਟ ਥੋੜਾ ਗੁਜ਼ਾਰਨੀ ਸੀ। ਤੇ 7 ਮਹੀਨਿਆਂ ਦੇ ਘੇਰਿਆਂ ਤੋਂ ਬਾਅਦ ਜੇ ਮੰਨ ਲਓ ਦੁਸ਼ਮਣ ਕਿਸੇ ਦੇ ਸਾਹਮਣੇ ਹੋਵੇ, ਉਹ ਕਿਉਂ ਛੱਡੇਗਾ? ਗੁਰੂ ਸਾਹਿਬ ਨੂੰ ਇਸ ਗੱਲ ਦਾ ਅੰਦਾਜ਼ਾ ਸੀ, ਪਰ 6 ਪੋਹ ਦੀ ਰਾਤ ਨੂੰ ਗੁਰੂ ਸਾਹਿਬ ਨੇ ਆਪਣੇ ਪਰਿਵਾਰ ਨਾਲ, ਸਿੰਘਾਂ ਦੇ ਵੱਖ-ਵੱਖ ਜਥਿਆਂ ਦੇ ਨਾਲ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ। ਪਰ ਇਹ ਫੌਜਾਂ ਨੇ ਪਿੱਛਾ ਨਹੀਂ ਛੱਡਿਆ ਸੀ। ਇਹਦੇ ਵਿੱਚ ਪਹਾੜੀ ਹਿੰਦੂ ਰਾਜੇ ਵੀ ਸੀ। ਇਹ ਮਾਫ ਕਰਨਾ ਗੁਰੂ ਪਿਆਰਿਓ, ਮੈਨੂੰ ਸ਼ਬਦ ਕਹਿਣੇ ਪੈ ਰਹੇ ਆ। ਅੱਜ ਤੁਸੀਂ ਕਿਤਾਬਾਂ ਵਿੱਚ ਪੜ੍ਹੋਗੇ ਨਾ, ਤੇ ਬਹੁਤੀ ਜਗ੍ਹਾ ਤੇ ਤੁਹਾਨੂੰ ਸਿਰਫ ਇੱਕੋ ਹੀ ਲਫ਼ਜ਼ ਵੇਖਣ ਨੂੰ ਮਿਲਦਾ ਵੀ ਮੁਗਲਾਂ ਨੇ ਗੁਰੂ ਸਾਹਿਬ ਦੇ ਨਾਲ ਧਰੋਹ ਕਮਾਇਆ, ਮੁਗਲਾਂ ਨੇ ਝੂਠੀਆਂ ਕਸਮਾਂ ਖਾਧੀਆਂ। ਪਰ ਮੈਂ ਜ਼ਿਕਰ ਕੀਤਾ ਵੀ ਪ੍ਰੋਹਿਤ ਪਰਮਾਨੰਦ ਆਟੇ ਦੀ ਗਊ ਵੀ ਲੈ ਕੇ ਆਇਆ ਸੀ। ਇਹਦਾ ਭਾਵ ਇਹ ਨਹੀਂ ਆ ਵੀ ਅਸੀਂ ਹਿੰਦੂ ਧਰਮ ਦੇ ਖਿਲਾਫ ਆ। ਗੁਰੂ ਸਾਹਿਬ ਦਾ ਸਿਧਾਂਤ ਤੇ ਇਸਲਾਮ ਦੇ ਵੀ ਖਿਲਾਫ ਨਹੀਂ ਆ, ਉਹ ਮੁਗਲਾਂ ਦੇ ਵੀ ਖਿਲਾਫ ਨਹੀਂ ਆ। ਉਹ ਤਾਂ ਅਸੀਂ ਭਾਈ ਕਨ੍ਹਈਆ ਜੀ ਦੀ ਸਾਖੀ ਕਿੰਨੀ ਵਾਰ ਸੁਣੀ ਆ ਤੇ ਕਿੰਨੀ ਵਾਰ ਆਪਾਂ ਸੁਣਾਈ ਆ ਵੀ ਜੇ ਕੋਈ ਜੰਗ ਦੇ ਵਿੱਚ ਕੋਈ ਦੁਸ਼ਮਣ ਵੀ ਪਾਣੀ ਵਾਸਤੇ ਹੱਥ ਕਰਦਾ ਤੇ ਗੁਰੂ ਪਾਤਸ਼ਾਹ ਉਹਨੂੰ ਭਾਈ ਕਨ੍ਹਈਆ ਜੀ ਨੂੰ ਆਖਦੇ ਵੀ ਕੋਈ ਗੱਲ ਨਹੀਂ, ਦੁਸ਼ਮਣ ਵਿੱਚੋਂ ਵੀ ਅਸੀਂ ਰੱਬ ਦਾ ਰੂਪ ਵੇਖ ਲੈਂਦੇ। ਇਹ ਸਿੱਖੀ ਦਾ ਸਿਧਾਂਤ ਆ। ਅਸੀਂ ਅਰਦਾਸ ਵਿੱਚ ਜਦੋਂ ਸਰਬੱਤ ਦਾ ਭਲਾ ਮੰਗਦੇ ਆ ਤੇ ਉਸ ਸਰਬੱਤ ਦੇ ਵਿੱਚ ਸਾਰਾ ਸੰਸਾਰ ਆਉਂਦਾ, ਹਰੇਕ ਧਰਮ ਦਾ ਬੰਦਾ ਆਉਂਦਾ, ਹਰੇਕ ਜਾਤ ਦਾ ਬੰਦਾ ਆਉਂਦਾ, ਹਰੇਕ ਨਸਲ ਆ, ਉਹਦੇ ਵਿੱਚ ਕਿਸੇ ਨਾਲ ਭੇਦਭਾਵ ਨਹੀਂ ਆ। ਗੁਰੂ ਹਰਗੋਬਿੰਦ ਸਾਹਿਬ ਨੇ ਜਿਹੜੇ 52 ਰਾਜੇ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਰਿਹਾ ਕਰਵਾਏ ਸੀ ਨਾ, ਜਿਨ੍ਹਾਂ ਨੂੰ ਪਤਾ ਸੀ ਵੀ ਇਸ ਤੋਂ ਬਾਹਰ ਅਸੀਂ ਜਾ ਨਹੀਂ ਸਕਦੇ। ਥੋੜਾ ਜਿਹਾ ਜ਼ਿਕਰ ਕਰਾਂਗਾ, ਜ਼ਿਆਦਾ ਨਹੀਂ। ਗਵਾਲੀਅਰ ਦਾ ਕਿਲਾ ਜਿਹੜਾ ਸੀ ਨਾ, ਉਹਦੇ ਵਿੱਚ ਆਮ ਕੈਦੀ ਨਹੀਂ ਰਹਿੰਦੇ ਸੀ, ਉਹਦੇ ਵਿੱਚ ਰਾਜੇ ਕੈਦ ਕੀਤੇ ਜਾਂਦੇ ਸੀ। ਤੇ ਜਿਹੜਾ ਰਾਜਾ ਉਸ ਕਿਲੇ ਵਿੱਚ ਚਲਾ ਜਾਂਦਾ ਸੀ, ਇਹਦਾ ਭਾਵ ਇਹ ਆ ਵੀ ਉਹ ਹੁਣ ਮਰ ਕੇ ਹੀ ਬਾਹਰ ਆਏਗਾ, ਉਸ ਤੋਂ ਬਿਨਾਂ ਬਾਹਰ ਨਹੀਂ ਆ ਸਕਦਾ। ਪਰ ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਦੇ ਬਾਹਰ ਆਉਣ ਦੀ ਖਬਰ ਉਹਨਾਂ ਰਾਜਿਆਂ ਨੂੰ ਪਤਾ ਲੱਗੀ ਨਾ ਕਿ ਗੁਰੂ ਸਾਹਿਬ ਜਦੋਂ ਦੇ ਆਏ ਸੀ ਇੱਥੇ ਰੌਣਕਾਂ ਲੱਗੀਆਂ ਸੀ, ਖੁਸ਼ਹਾਲੀ ਸੀ, ਇਹ ਕੀਰਤਨ ਕਰਦੇ ਸੀ, ਪਾਠ ਕਰਦੇ ਸੀ, ਇਹਨਾਂ ਨੇ ਸਾਡੀ ਜ਼ਿੰਦਗੀ ਨੂੰ ਖੁਸ਼ਹਾਲ ਕਰ ਦਿੱਤਾ, ਆਨੰਦ ਨਾਲ ਭਰ ਦਿੱਤਾ। ਜੇ ਗੁਰੂ ਸਾਹਿਬ ਅੱਜ ਕਿਲੇ ਤੋਂ ਬਾਹਰ ਚਲੇ ਗਏ ਨਾ, ਅਸੀਂ ਮੌਤ ਦੇ ਮੂੰਹ 'ਚ ਚਲੇ ਜਾਵਾਂਗੇ। ਤੇ ਗੁਰੂ ਪਿਆਰਿਓ, ਉਹਨਾਂ ਨੇ ਮਿੰਨਤਾਂ ਕੀਤੀਆਂ ਸੀ ਆ ਕੇ ਗੁਰੂ ਹਰਗੋਬਿੰਦ ਸਾਹਿਬ ਦੀਆਂ ਵੀ ਸਾਨੂੰ ਕਿਲੇ ਤੋਂ ਬਾਹਰ ਇੱਕ ਵਾਰ ਲੈ ਜਾਓ, ਅਸੀਂ ਤੁਹਾਡੇ ਦੇਣਦਾਰ ਹੋਵਾਂਗੇ। ਇਹਨਾਂ 52 ਰਾਜਿਆਂ ਦੇ ਪੋਤੇ ਜਿਹੜੇ ਪਹਾੜੀ ਰਾਜੇ ਸਨ, ਉਹ ਮੁਗਲਾਂ ਦੇ ਨਾਲ ਉਸ ਵੇਲੇ ਖਲੋਤੇ ਸੀ ਜਦੋਂ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ। ਇਹਦੇ ਵਿੱਚ ਅਜਮੇਰ ਚੰਦ ਵਰਗੇ, ਕੇਸਰੀ ਚੰਦ ਵਰਗੇ ਕਿੰਨੇ ਹੀ ਰਾਜੇ ਸੀ ਜਿਹੜੇ ਅੱਜ ਗੁਰੂ ਸਾਹਿਬ ਦੇ ਖਿਲਾਫ ਖਲੋਤੇ ਸੀ। ਗੁਰੂ ਸਾਹਿਬ ਨੇ ਤੇ ਭਲਾ ਕੀਤਾ, ਪਰ ਉਹਨਾਂ ਨੇ ਉਸ ਭਲੇ ਨੂੰ ਨਹੀਂ ਜਾਣਿਆ ਸੀ। ਵੱਖਰੀ ਗੱਲ ਆ ਵੀ ਕਸਮਾਂ ਖਾ ਕੇ, ਸੋਹਾਂ ਖਾ ਕੇ ਤੇ ਲੋਕ ਮੁੱਕਰ ਜਾਂਦੇ। ਤਾਂ ਗੁਰੂ ਪਿਆਰਿਓ, ਉਸ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਕਿੰਨੇ ਹੀ ਪਾਸਿਆਂ ਤੋਂ ਗੁਰੂ ਸਾਹਿਬ ਨੂੰ ਜਿਹੜਾ ਸੀ ਉਹ ਲੜਾਈਆਂ ਦਾ, ਜੰਗਾਂ ਦਾ ਸਾਹਮਣਾ ਕਰਨਾ ਪਿਆ। ਪਰ ਇੱਕ ਗੱਲ ਹੋਰ ਚੇਤੇ ਰੱਖਣਾ, ਗੁਰੂ ਸਾਹਿਬ ਨੂੰ ਪਤਾ ਸੀ ਵੀ ਅਸੀਂ ਚਮਕੌਰ ਪਹੁੰਚ ਕੇ ਤੇ ਇਹਨਾਂ ਦੇ ਨਾਲ ਮੱਥਾ ਲਾਵਾਂਗੇ। ਖਿਆਲ ਰੱਖਣ ਵਾਲੀ ਗੱਲ ਆ, ਕਦੇ ਵੀ ਜਦੋਂ ਗੁਰੂ ਸਾਹਿਬ ਨੇ ਜੰਗ ਲੜੀ ਆ, ਉਹ ਵਿਉਂਤਬੰਦੀ ਗੁਰੂ ਸਾਹਿਬ ਦੀ ਆਪਣੀ ਹੁੰਦੀ ਸੀ ਵੀ ਅਸੀਂ ਕਿੱਥੇ ਜੰਗ ਲੜਨੀ ਆ। ਖਿਦਰਾਣੇ ਦੀ ਢਾਬ ਤੇ ਜੇ ਬਾਅਦ ਵਿੱਚ ਜੰਗ ਲੜੀ ਗਈ ਆ, ਉਹ ਵੀ ਗੁਰੂ ਸਾਹਿਬ ਦੀ ਵਿਉਂਤਬੰਦੀ ਸੀ ਵੀ ਇੱਥੇ ਆ ਕੇ ਅਸੀਂ ਜੰਗ ਲੜਨੀ ਆ। ਵਿਉਂਤਬੰਦੀ ਤੋਂ ਬਿਨਾਂ ਕਦੇ ਵੀ ਪਾਤਸ਼ਾਹ ਨੇ ਕੰਮ ਨਹੀਂ ਸੀ ਕੀਤਾ। ਇਹ ਤਾਂ ਅਸੀਂ ਸੁਣਾ ਦਿੰਦੇ ਵੀ ਉੱਥੇ ਫੌਜਾਂ ਨੇ ਘੇਰਾ ਪਾ ਲਿਆ, ਉੱਥੇ ਘੇਰ ਲਿਆ। ਗੁਰੂ ਸਾਹਿਬ ਨੂੰ ਪਤਾ ਹੁੰਦਾ ਸੀ ਪਹਿਲਾਂ ਹੀ ਵੀ ਇੱਥੇ ਸਾਨੂੰ ਫੌਜ ਘੇਰਾ ਪਾਏਗੀ ਤੇ ਅਸੀਂ ਉਹਦਾ ਡਟ ਕੇ ਮੁਕਾਬਲਾ ਕਰਨਾ। ਵਿਉਂਤਬੰਦੀ ਤੋਂ ਬਿਨਾਂ ਕਦੇ ਵੀ ਕੰਮ ਨਹੀਂ ਸੀ ਕੀਤਾ। ਤਾਂ ਗੁਰੂ ਪਿਆਰਿਓ, ਜਦੋਂ ਸਰਸਾ ਨਦੀ ਦੇ ਕੰਢੇ ਤੇ ਪਹੁੰਚਦੇ ਆ, ਉੱਤੋਂ ਜਿਹੜਾ ਮੀਂਹ ਆ, ਝੱਖੜ ਆ, ਉਹ ਕਹਿਰ ਕਰ ਰਿਹਾ। ਸਰਸਾ ਨਦੀ ਦੇ ਵਿੱਚੋਂ ਕਰੀਬ 300 ਦੇ ਕਰੀਬ ਜਿਹੜੇ ਸਿੰਘ ਤੇ ਗੁਰੂ ਸਾਹਿਬ ਦਾ ਪਰਿਵਾਰ ਜਦੋਂ ਲੰਘਣ ਲੱਗਿਆ ਸੀ ਤੇ 200 ਸਿੰਘ ਸਰਸਾ ਨਦੀ ਦੇ ਵਿੱਚ ਕੁਝ ਸ਼ਹੀਦ ਹੋ ਗਏ, ਕੁਝ ਉਹਦੇ ਰੋੜ੍ਹ ਵਿੱਚ ਰੁੜ੍ਹ ਗਏ ਸਨ। ਪਰ ਗੁਰੂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ, ਗੁਰੂ ਪਾਤਸ਼ਾਹ ਆਪ ਤੇ ਕਰੀਬ 40 ਸਿੰਘ ਜਿਹੜੇ ਸੀ, ਇੱਥੋਂ ਤਿੰਨ ਧੜਿਆਂ ਦੇ ਵਿੱਚ ਗੁਰੂ ਸਾਹਿਬ ਦਾ ਜਿਹੜਾ ਪਰਿਵਾਰ ਸੀ ਉਹ ਵੰਡਿਆ ਗਿਆ। ਇੱਕ ਪਾਸੇ ਮਾਤਾ ਗੁਜਰੀ ਜੀ ਹੈ ਤੇ ਉਹਨਾਂ ਦੇ ਨਾਲ ਸਾਹਿਬਜ਼ਾਦੇ ਛੋਟੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ, ਤੀਜਾ ਗੁਰੂ ਸਾਹਿਬ ਦੇ ਮਹਿਲ ਆ ਤੇ ਉਹਨਾਂ ਨਾਲ ਕੁਝ ਸਿੰਘ ਆ। ਇਹਨਾਂ ਨੇ ਦਿੱਲੀ ਵੱਲ ਨੂੰ ਚਾਲੇ ਪਾ ਦਿੱਤੇ। ਸਰਸਾ ਨਦੀ ਦੇ ਕੰਢੇ ਤੋਂ ਜਦੋਂ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਸਰਸਾ ਪਾਰ ਕਰਕੇ ਜਾਂਦੇ ਆ ਨਾ, ਤੇ ਅੱਧੀ ਰਾਤ ਕਰੀਬ ਸਮਾਂ, ਤੇ ਉੱਥੇ ਕੁੰਮੇ ਮਾਸ਼ਕੀ ਦੇ ਘਰ ਵਿੱਚ ਜਾਂਦੇ ਆ। ਇਹ ਹਿੰਦੂ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ। ਇਸਲਾਮ ਦੇ ਪ੍ਰਭਾਵ ਅੰਦਰ ਹੋਣ ਕਰਕੇ ਇਹਨੇ ਇਸਲਾਮ ਧਰਮ ਕਰ ਲਿਆ ਸੀ। ਇਹਦਾ ਪੂਰਾ ਨਾਂ ਕਰੀਮ ਬਖਸ਼ ਸੀ, ਪਰ ਇਹਨੂੰ ਲੋਕ ਛੋਟੇ ਨਾਮ ਨਾਲ ਕੁੰਮੇ ਮਾਸ਼ਕੀ ਦੇ ਨਾਮ ਨਾਲ ਜਾਣਦੇ ਸੀ। ਇਹ ਕੁੰਮਾ ਮਾਸ਼ਕੀ ਰਾਤ ਨੂੰ ਆਪਣੀ ਇੱਕ ਕੱਚੀ ਝੌਂਪੜੀ ਦੇ ਵਿੱਚ ਸੁੱਤਾ ਪਿਆ। ਮਾਤਾ ਗੁਜਰੀ ਨੇ ਜਾ ਕੇ ਦਰਵਾਜ਼ਾ ਖੜਕਾਇਆ। ਜਦੋਂ ਦਰਵਾਜ਼ਾ ਖੜਕਾਇਆ ਨਾ ਗੁਰੂ ਪਿਆਰਿਓ, ਨੇ ਪੁੱਛਿਆ, "ਕੌਣ ਆ?" ਜਵਾਬ ਆਇਆ, "ਮੈਂ ਗੁਰੂ ਗੋਬਿੰਦ ਸਿੰਘ ਦੀ ਮਾਂ ਆ।" ਸੋਚ ਕੇ ਵੇਖੋ, ਜਿਹੜਾ ਪਾਤਸ਼ਾਹ ਕਦੇ ਚੰਦਨ ਦੀ ਚੌਂਕੀ ਦੇ ਉੱਤੇ ਚਰਨ ਰੱਖ ਕੇ ਅਨੰਦਪੁਰ ਸਾਹਿਬ ਵਿਖੇ ਬਾਦਸ਼ਾਹ ਵਾਂਗੂ ਦਰਬਾਰ ਸਜਾਉਂਦਾ ਹੋਵੇ, ਅੱਜ ਉਹਦੀ ਮਾਂ ਕਿਸੇ ਦਾ ਦਰਵਾਜ਼ਾ ਖੜਕਾ ਕੇ ਕਹਿ ਰਹੀ ਆ ਵੀ ਸਾਨੂੰ ਰਾਤ ਕੱਟਣ ਵਾਸਤੇ ਥਾਂ ਚਾਹੀਦੀ ਹੈ। ਇਹ ਚੀਜ਼ਾਂ, ਇਹ ਸੋਚ, ਇਹ ਜਿਗਰਾ, ਇਹ ਸਬਰ ਸਿੱਖੀ ਸਿਧਾਂਤਾਂ ਦਾ ਹਿੱਸਾ ਆ।
ਮੈਂ ਭਾਈ ਨੰਦ ਲਾਲ ਸਿੰਘ ਜੀ ਦਾ ਥੋੜ੍ਹਾ ਜਿਹਾ ਜ਼ਿਕਰ ਕਰ ਦਵਾਂ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਕੁਝ ਸ਼ਬਦ ਕਹੇ ਆ ਤੇ ਉਹ ਆਖਦੇ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਉਹ ਬਾਦਸ਼ਾਹ ਸ਼ਬਦ ਵਰਤਦੇ ਆ, ਕਿਉਂਕਿ ਜਦੋਂ ਔਰੰਗਜ਼ੇਬ ਦੇ ਦਰਬਾਰ ਦੇ ਵਿੱਚੋਂ ਨੰਦ ਲਾਲ ਆਪਣੇ ਆਪ ਨੂੰ ਬਚਾਉਂਦਾ ਹੋਇਆ, ਇਹਦੀ ਜਾਨ ਨੂੰ ਖਤਰਾ ਸੀ ਉੱਥੇ, ਉੱਥੋਂ ਭੱਜਦਾ ਹੈ। ਇਹ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦਾ, ਵੇਖਦਾ ਗੁਰੂ ਸਾਹਿਬ ਦਾ ਦਰਬਾਰ ਸਜਿਆ ਹੋਇਆ, ਸਜੇ ਦਰਬਾਰ ਅੰਦਰ ਚੰਦਨ ਦੀ ਚੌਂਕੀ ਤੇ ਗੁਰੂ ਸਾਹਿਬ ਦੇ ਚਰਨ ਆ, ਬਾਕੀ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ। ਇਹਨੇ ਦਰਬਾਰ ਦੀ ਸ਼ੋਭਾ ਵੇਖੀ, ਸੀਸ ਤੇ ਕਲਗੀ ਸੋਹੰਦੀ ਆ। ਉਹਨੇ ਵੇਖਿਆ ਵੀ ਮੈਂ ਕਿਸੇ ਰਾਜੇ ਦੇ ਦਰਬਾਰ ਵਿੱਚ ਆ ਗਿਆ। ਭੁਲੇਖਾ ਪਿਆ, ਪੁੱਛਿਆ ਵੀ ਦਰਬਾਰ? ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ, ਕੀਰਤਨ ਹੋ ਰਿਹਾ, ਰਾਗੀ ਸਿੰਘ ਕੀਰਤਨ ਕਰ ਰਹੇ ਨੇ, ਸੰਗਤ ਜੁੜ ਕੇ ਬੈਠੀ ਆ। ਆ ਕੇ ਦੀਵਾਨ ਦਾ ਆਨੰਦ ਮਾਣਿਆ। ਕਿੰਨਾ ਚਿਰ ਇਹ ਇਸ ਗੁਰੂ ਘਰ ਦੇ ਵਿੱਚ ਰਿਹਾ ਤੇ ਇਹਨੇ ਹਰ ਤਰ੍ਹਾਂ ਦੀਆਂ ਮੁਸ਼ਕਲਾਂ ਨੂੰ ਗੁਰੂ ਘਰ ਦੇ ਵਿੱਚ ਵੇਖਿਆ ਸੀ। ਤੇ ਗੁਰੂ ਪਿਆਰਿਓ, ਉਹਨੇ ਵਾਹਵਾ ਬਹੁਤ ਸਾਰੀ ਜਿਹੜੀ ਸਿਫਤ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਉਹ ਲਿਖੀ ਆ। ਉਹਦੇ ਵਿੱਚ ਸ਼ਬਦ ਲਿਖੇ ਆ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਬਾਦਸ਼ਾਹ ਸ਼ਬਦ ਤੇ ਦਰਵੇਸ਼ ਸ਼ਬਦ ਦੋਵੇਂ ਅਪੋਜ਼ਿਟ ਸ਼ਬਦ ਆ, ਇੱਕ ਦੂਜੇ ਦੇ ਵਿਰੋਧੀ ਸ਼ਬਦ ਆ। ਜਾਂ ਤੇ ਕੋਈ ਬੰਦਾ ਬਾਦਸ਼ਾਹ ਹੋ ਸਕਦਾ ਤੇ ਜਾਂ ਕੋਈ ਦਰਵੇਸ਼ ਹੋ ਸਕਦਾ। ਦਰਵੇਸ਼ ਉਹ ਆ ਜਿਹਦੀਆਂ ਜੇਬਾਂ ਵਿੱਚ ਕੁਝ ਨਹੀਂ, ਖਾਲੀ ਜੇਬਾਂ ਨੇ, ਫਕੀਰ ਆ। ਤੇ ਬਾਦਸ਼ਾਹ ਉਹ ਆ ਜਿਹਦੇ ਕੋਲ ਫੌਜਾਂ ਨੇ, ਜਿਹਦੇ ਕੋਲ ਪ੍ਰਾਪਰਟੀ ਹੈ, ਜਿਹਦੇ ਕੋਲ ਨਗਾਰੇ ਨੇ, ਜਿਹੜਾ ਘੋੜਿਆਂ ਦਾ, ਕਿੰਨੇ ਹੀ ਘੋੜ ਸਵਾਰਾਂ ਦਾ ਮਾਲਕ ਆ ਤੇ ਖੁਦ ਘੋੜ ਸਵਾਰੀ ਕਰਦਾ, ਉਹ ਰਾਜਿਆਂ ਵਰਗੀ ਸ਼ਾਨੋ ਸ਼ੌਕਤ ਰੱਖਦਾ, ਉਹਨੂੰ ਬਾਦਸ਼ਾਹ ਆਖਿਆ ਜਾਂਦਾ। ਪਰ ਵੇਖੋ, ਇਹ ਦੋਵੇਂ ਪੱਖ ਹੀ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਦੇ ਵਿੱਚੋਂ ਲੱਭਦੇ ਆ। ਜਦੋਂ ਅੱਗੇ ਜਾ ਕੇ ਅਸੀਂ ਮਾਛੀਵਾੜੇ ਦਾ ਇਤਿਹਾਸ ਪੜ੍ਹਦੇ ਆ ਨਾ ਗੁਰੂ ਪਿਆਰਿਓ, ਸਾਨੂੰ ਉਸ ਮਾਛੀਵਾੜੇ ਦੇ ਇਤਿਹਾਸ ਵਿੱਚ ਇਹ ਗੱਲ ਪੜ੍ਹਨ ਵਾਸਤੇ, ਸੁਣਨ ਵਾਸਤੇ ਮਿਲਦੀ ਆ ਕਿ ਉੱਥੇ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਜੋੜਾ ਨਹੀਂ, ਉਹਨਾਂ ਕੋਲ ਘੋੜਾ ਨਹੀਂ, ਸੀਸ ਤੇ ਕਲਗੀ ਨਹੀਂ, ਤੇ ਦਰਵੇਸ਼ਾਂ ਵਰਗਾ ਜਿਹੜਾ ਭੇਖ ਆ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ। ਦੋਵੇਂ ਹੀ ਭੇਖ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜੀਵਨ ਦੇ ਅੰਦਰ ਸਾਨੂੰ ਵੇਖਣ ਨੂੰ ਮਿਲਦੇ ਆ। ਕਿੱਡੀ ਵੱਡੀ ਗੱਲ ਆ। ਮੈਂ ਆਰੰਭ 'ਚ ਕਹਿ ਰਿਹਾ ਸੀ ਵੀ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਿਹੜਾ ਰੂਪ ਵੇਖਣਾ ਚਾਹੁੰਦੇ ਹੋ? ਲੀਡਰਸ਼ਿਪ ਵੇਖਣਾ ਚਾਹੁੰਦੇ ਹੋ? ਬਾਦਸ਼ਾਹਤ ਵੇਖਣਾ ਚਾਹੁੰਦੇ ਹੋ? ਫਕੀਰੀ ਵੇਖਣਾ ਚਾਹੁੰਦੇ ਹੋ? ਕਵੀ ਵੇਖਣਾ ਚਾਹੁੰਦੇ ਹੋ? ਲੇਖਕ ਵੇਖਣਾ ਚਾਹੁੰਦੇ ਹੋ? ਦੂਰ ਅੰਦੇਸ਼ੀ ਵੇਖਣਾ ਚਾਹੁੰਦੇ ਹੋ? ਕਿਹੜੀ ਚੀਜ਼ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਅੰਦਰੋਂ ਸਾਨੂੰ ਲੱਭਦੀ ਨਹੀਂ?